ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ, ਮੈਂ ਵੀ ਠੀਕ ਹਾਂ। ਲੋ ਜੀ, ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਛਾਈਆਂ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਕਿ ਮੈਮ, ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ, ਕੁੜੀਆਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ ਸਾਡੇ ਫੇਸ ਤੇ ਛਾਈਆਂ ਨੇ, ਉਹਨਾਂ ਦਾ ਕੋਈ ਹਨਾ ਇਲਾਜ ਦੱਸੋ, ਕੋਈ ਸੋਲੂਸ਼ਨ ਦੱਸੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਛਾਈਆਂ ਕੀ ਹੁੰਦੀਆਂ ਨੇ। ਛਾਈਆਂ ਸਾਡੇ ਫੇਸ ਤੇ ਜਿਹੜਾ ਬਹੁਤ ਹੀ ਡਾਰਕ, ਸਾਡੀ ਸਕਿਨ ਤੋਂ ਦੋ ਤਿੰਨ ਸ਼ੇਡ ਡਾਰਕ ਜਿਹੜੇ ਆਪਣੇ ਦਾਗ ਪੈ ਜਾਂਦੇ ਨੇ, ਬਹੁਤ ਵੱਡੇ ਵੱਡੇ ਹਨਾ ਦਾਗ ਬਣ ਜਾਂਦੇ ਨੇ, ਉਹ ਜਾਂ ਤਾਂ ਰਾਊਂਡ ਹੁੰਦੇ ਨੇ ਜਾਂ ਮਤਲਬ ਕਿਤੇ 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 ਹੁੰਦੇ ਨੇ, ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਛਾਈਆਂ, ਠੀਕ ਹੈ। ਤੇ ਛਾਈਆਂ ਆਪਣੇ ਕਿੱਥੇ ਹੁੰਦੀਆਂ ਨੇ? ਜ਼ਿਆਦਾਤਰ ਆਪਣੇ ਗੱਲਾਂ ਦੇ ਉੱਤੇ ਤੇ ਨੱਕ ਦੇ ਉੱਤੇ, ਠੋਡੀ ਦੇ ਉੱਤੇ, ਆਹ ਫੇਸ ਦੇ ਰਾਊਂਡ ਛਾਈਆਂ ਹੋ ਜਾਂਦੀਆਂ ਨੇ। ਤੇ ਛਾਈਆਂ ਕਿਉਂ ਹੁੰਦੀਆਂ ਨੇ? ਪਹਿਲੀ ਗੱਲ ਤਾਂ ਛਾਈਆਂ ਦਾ ਕਾਰਨ ਹੁੰਦਾ ਆਪਣੇ ਹਾਰਮੋਨਸ ਜਦੋਂ ਇਨਬੈਲੈਂਸ ਹੁੰਦੇ ਨੇ, ਉਦੋਂ ਵੀ ਆਪਣੇ ਛਾਈਆਂ ਹੋ ਜਾਂਦੀਆਂ ਨੇ। ਜ਼ਿਆਦਾਤਰ ਛਾਈਆਂ ਹੁੰਦੀਆਂ ਨੇ ਜਦੋਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ ਨੇ, ਉਦੋਂ ਛਾਈਆਂ ਪੈ ਜਾਂਦੀਆਂ ਨੇ। ਇੱਕ ਆਪਣੇ ਛਾਈਆਂ ਪੈਂਦੇ ਨੇ ਜਦੋਂ ਆਪਾਂ ਧੁੱਪ ਦੇ ਵਿੱਚ ਬਾਹਰ ਨਿਕਲਦੇ ਹਾਂ ਵਿਦਆਊਟ ਪ੍ਰੋਟੈਕਸ਼ਨ, ਮੀਨਸ ਫੇਸ ਨੂੰ ਕਵਰ ਨਹੀਂ ਕਰਦੇ ਹੈਗੇ ਹਨਾ, ਸਨ ਨਾਲ ਆਪਣੀ ਸਕਿਨ ਡੈਮੇਜ ਹੋ ਜਾਂਦੀ ਹੈ, ਉਹਦੇ ਨਾਲ ਆਪਣੀ ਅਨਈਵਨ ਸਕਿਨ ਹੁੰਦੀ ਆ, ਡੀ ਟੈਨ ਹੋ ਜਾਂਦੀ ਆ ਤੇ ਛਾਈਆਂ ਵੀ ਹੋ ਜਾਂਦੀਆਂ ਨੇ। ਦੂਸਰੀ ਗੱਲ, ਆਪਣੀ ਬਾਡੀ ਦੇ ਅੰਦਰ ਕਮੀ ਹੋਣਾ, ਖੂਨ ਦੀ ਕਮੀ ਹੋਣਾ, ਮਤਲਬ ਕਈ ਕਾਰਨਾਂ ਕਰਕੇ ਆਪਣੇ ਫੇਸ ਦੇ ਉੱਤੇ ਛਾਈਆਂ ਹੋ ਜਾਂਦੀਆਂ ਨੇ। ਤੇ ਇਹਨਾਂ ਦਾ ਇਲਾਜ ਮਾਰਕੀਟ ਦੇ ਵਿੱਚ ਬਹੁਤ ਬਹੁਤ ਮਹਿੰਗੀਆਂ ਮਹਿੰਗੀਆਂ ਮੈਡੀਸਨ ਵੀ ਪਈਆਂ ਨੇ, ਦਵਾਈਆਂ ਪਈਆਂ ਨੇ ਹਨਾ, ਬਹੁਤ ਸਾਰੀ ਕਰੀਮਸ ਵੀ ਆਉਂਦੀਆਂ ਨੇ, ਬਟ ਕਈਆਂ ਨੂੰ ਇਹਨਾਂ ਦਾ ਰਿਜ਼ਲਟ ਨਹੀਂ ਮਿਲਦਾ ਹੈਗਾ, ਕਈਆਂ ਨੂੰ ਹੋਰ ਜ਼ਿਆਦਾ ਸਾਈਡ ਇਫੈਕਟ ਹੋ ਜਾਂਦਾ ਤੇ ਕਈਆਂ ਦੀਆਂ ਛਾਈਆਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ ਤੇ ਕਈਆਂ ਨੂੰ ਫਰਕ ਪੈ ਜਾਂਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੇਰੇ ਫੇਸ ਦੇ ਉੱਤੇ ਬਹੁਤ ਜ਼ਿਆਦਾ ਛਾਈਆਂ ਹੋ ਗਈਆਂ ਸੀਗੀਆਂ, ਮੀਨਸ ਇਸ ਟਾਈਪ ਦੀਆਂ ਛਾਈਆਂ ਹੋ ਗਈਆਂ ਸੀਗੀਆਂ ਤੇ ਮੈਨੂੰ ਸੱਚੀ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀ, ਕਿਉਂਕਿ ਬੰਦੇ ਦੇ ਕੋਲ ਕੱਪੜੇ ਜਿੱਦਾਂ ਦੇ ਮਰਜ਼ੀ ਪਾਏ ਹੋਣ, ਜਦੋਂ ਤੱਕ ਉਹਦਾ ਫੇਸ ਸੋਹਣਾ ਨਹੀਂ ਹੋਊਗਾ ਤਾਂ ਕੁਝ ਵੀ ਪਾਇਆ ਲਾਇਆ ਜੱਚਦਾ ਨਹੀਂ ਹੈਗਾ, ਕਿਉਂਕਿ ਮੇਨ ਆਪਣਾ ਫੇਸ ਤੋਂ ਹੀ ਇੰਪ੍ਰੈਸ਼ਨ ਪੈਂਦਾ। ਜਦੋਂ ਆਪਣਾ ਫੇਸ ਹੀ ਸੋਹਣਾ ਨਹੀਂ ਹੋਊਗਾ ਤਾਂ ਸਾਰਾ ਲਾਇਆ ਕੀਤਾ ਪਾਇਆ ਸਾਰਾ ਆਪਣਾ ਬੇਕਾਰ ਜਾਂਦਾ, ਕਿਉਂਕਿ ਸਾਨੂੰ ਹੁੰਦਾ ਸਾਡਾ ਫੇਸ ਸੋਹਣਾ ਲੱਗੇ without any makeup, without any ਕੋਈ ਵੀ ਚੀਜ਼ ਆ ਨਾ, ਹੁੰਦਾ ਵੀ ਸਾਡਾ ਫੇਸ ਨੈਚੁਰਲ ਸੋਹਣਾ ਲੱਗੇ। ਤੇ ਹਰ ਕੋਈ ਚਾਹੁੰਦਾ ਵੀ ਮੇਰੀ ਸਕਿਨ ਸਾਫ਼ ਹੋਵੇ, ਹੈਲਦੀ ਹੋਵੇ, ਸੋਹਣੀ ਹੋਵੇ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਇਹ ਛਾਈਆਂ ਜਿਹੜੀਆਂ ਕਿੱਦਾਂ ਰੋਕ ਸਕਦੇ ਹਾਂ। ਤੇ ਤੁਹਾਨੂੰ ਤੁਸੀਂ ਕੀ ਕਰਨਾ, ਪਹਿਲਾਂ ਤੁਸੀਂ ਮੈਂ ਤੁਹਾਨੂੰ ਵੀਡੀਓ ਲਗਾਨੀ ਆ, ਤੁਸੀਂ ਉਹ ਵੀਡੀਓ ਦੇਖੋ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਤੇ ਲੋ ਜੀ, ਇਹ ਲਿਆ ਮੈਂ ਮੁਲੇਠੀ ਪਾਊਡਰ ਤੇ ਇੱਕ ਚਮਚਾ ਆਪਾਂ ਮੁਲੇਠੀ ਪਾਊਡਰ ਲੈਣਾ ਤੇ ਇਹ ਮੈਂ ਦਹੀਂ ਲਿਆ, ਇਦਾਂ ਦਾ ਗਾੜਾ ਦਹੀਂ ਹੋਣਾ ਚਾਹੀਦਾ ਤੁਹਾਡਾ। ਤੇ ਆਪਾਂ ਇੱਕ ਚਮਚਾ ਦਹੀਂ ਦਾ ਪਾਵਾਂਗੇ। ਇਹ ਤੁਹਾਨੂੰ ਮੈਂ ਆਪਣੇ ਇੱਕ ਫੇਸ ਤੇ ਲਗਾਉਣ ਦੇ ਹਿਸਾਬ ਨਾਲ ਦੱਸ ਰਹੀ ਹਾਂ, ਠੀਕ ਹੈ। ਇਹ ਆਪਾਂ ਦਹੀਂ ਲੈ ਲਿਆ, ਇੱਕੋ ਹੀ ਚਮਚਾ ਆਪਾਂ ਇਹਦੇ ਵਿੱਚ ਮੁਲੇਠੀ ਪਾਊਡਰ ਪਾ ਲੈਣਾ, ਠੀਕ ਹੈ ਗਾਇਸ। ਇਹਨੂੰ ਹੁਣ ਆਪਾਂ ਮਿਕਸ ਕਰ ਲੈਣਾ, ਹੋਰ ਇਹਦੇ ਵਿੱਚ ਕੁਝ ਐਡ ਕਰਨ ਦੀ ਲੋੜ ਨਹੀਂ ਹੈਗੀ, ਇਹ ਤੁਸੀਂ ਡੇਲੀ ਲਾਉਣਾ, ਠੀਕ ਹੈ। ਇਦਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ।
ਦੇਖੋ ਗਾਇਜ਼, ਇਦਾਂ ਦੀ ਕੰਸਿਸਟੈਂਸੀ ਕਰ ਲੈਣੀ ਹੈ ਇਹਦੀ, ਡਾਰਕ ਡਾਰਕ ਨਹੀਂ, ਮਤਲਬ ਗਾੜੀ ਜੀ, ਥਿੱਕ ਜਿਹਾ ਪੇਸਟ ਬਣਾ ਲੈਣਾ ਇਹ ਆਪਾਂ ਨੇ, ਤਾਂ ਕਿ ਆਪਣੇ ਫੇਸ ਤੇ ਜਦੋਂ ਅਪਲਾਈ ਕਰੀਏ ਆਪਾਂ ਚੰਗੀ ਤਰ੍ਹਾਂ ਅਪਲਾਈ ਹੋ ਜਾਏ। ਦੇਖੋ ਗਾਇਜ਼, ਇਸ ਤਰ੍ਹਾਂ ਦਾ। ਲੋ ਗਾਇਜ਼, ਫੇਸ ਮੈਂ ਵਾਸ਼ ਕਰ ਆਈ ਹੈ ਕਿਉਂਕਿ ਮੈਂ ਲਗਾਉਣਾ ਫੇਸ ਮਾਸਕ। ਲੋ ਜੀ, ਫੇਸ ਪੈਕ ਆਪਾਂ ਅਪਲਾਈ ਕਰ ਲਿਆ। ਹੁਣ ਜਦੋਂ ਇਹ ਡਰਾਈ ਹੋਊਗਾ ਫਿਰ ਆਪਾਂ ਫੇਸ ਵਾਸ਼ ਕਰਾਂਗੇ, ਠੀਕ ਹੈ ਜੀ। ਲੋ ਜੀ, ਹੁਣ ਮੇਰਾ ਫੇਸ ਆ ਜਿਹੜਾ ਬਿਲਕੁਲ ਡਰਾਈ ਹੋ ਚੁੱਕਿਆ, ਠੀਕ ਹੈ। ਇਸ ਤਰ੍ਹਾਂ ਡਰਾਈ ਹੋ ਜਾਂਦਾ ਇਹ। ਤੇ ਹੁਣ ਮੈਂ ਫੇਸ ਵਾਸ਼ ਕਰਕੇ ਤੁਹਾਨੂੰ ਦਿਖਾਉਣੀ ਆ, ਠੀਕ ਹੈ। ਦੇਖੋ, ਇਸ ਤਰ੍ਹਾਂ ਡਰਾਈ ਹੋਏਗਾ। ਚਲੋ ਜੀ, ਤੇ ਤੁਸੀਂ ਉਹ ਵੀਡੀਓ ਦੇਖ ਚੁੱਕੇ ਹੋ ਤੇ ਉਹ ਮੈਂ ਤੁਹਾਨੂੰ ਲਗਾ ਕੇ ਵੀ ਦਿਖਾਇਆ ਫੇਸ ਪੈਕ ਤੇ ਅਪਲਾਈ ਕਰਕੇ ਵੀ ਦਿਖਾਇਆ ਤੇ ਤੁਹਾਨੂੰ ਰਿਜ਼ਲਟ ਵੀ ਤੁਹਾਡੇ ਸਾਹਮਣੇ ਮੈਂ ਵਿਜ਼ੀਬਲ ਕੀਤਾ। ਅਗਰ ਤੁਹਾਡੇ ਫੇਸ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਰ੍ਹਾਂ ਦੀਆਂ ਛਾਈਆਂ ਨੇ, ਕੋਈ ਦਾਗ ਨੇ, ਧੱਬੇ ਨੇ, ਕੋਈ ਵੀ ਕਿੰਨੀ ਵੀ ਜ਼ਿਆਦਾ ਛਾਈ ਹੋਵੇ, ਤਾਂ ਤੁਸੀਂ ਪਲੀਜ਼ ਇਹ ਜਿਹੜਾ ਫੇਸ ਪੈਕ ਮੈਂ ਤੁਹਾਨੂੰ ਦੱਸਿਆ, ਮੁਲੇਠੀ ਪਾਊਡਰ ਤੇ ਦਹੀਂ, ਇਹ ਤੁਸੀਂ ਰੈਗੂਲਰ ਯੂਜ਼ ਕਰੋ। ਦੋ ਤੋਂ ਤਿੰਨ ਮੰਥ ਰੈਗੂਲਰ ਯੂਜ਼ ਕਰੋਗੇ, ਬਿਲਕੁਲ ਤੁਹਾਡੀਆਂ ਛਾਈਆਂ ਹੌਲੀ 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 ਬਿਲਕੁਲ ਹੀ ਖਤਮ ਹੋ ਜਾਣਗੀਆਂ। ਔਰ ਐਸਾ ਕੁਝ ਨਹੀਂ ਹੈਗਾ ਵੀ ਆਪਾਂ ਨਹੀਂ ਕਰ ਸਕਦੇ, ਬਸ ਥੋੜੀ ਮਿਹਨਤ ਦੀ ਲੋੜ ਆ। ਅਗਰ ਮਿਹਨਤ ਕਰੋਗੇ ਤਾਂ ਸਭ ਕੁਝ ਪੋਸੀਬਲ ਆ। ਤੇ ਬਹੁਤ ਹੀ ਮਤਲਬ ਆਪਣੇ ਘਰ ਦੇ ਵਿੱਚ ਹੀ ਇਹ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ, ਆਪਾਂ ਘਰ ਦੇ ਵਿੱਚ ਹੀ ਚੀਜ਼ਾਂ ਯੂਜ਼ ਕਰਕੇ ਆਪਾਂ ਆਪਣੀ ਸਕਿਨ ਸਹੀ ਕਰ ਸਕਦੇ ਹਾਂ, ਕਿਉਂਕਿ ਕਈ ਇੰਨਾ ਅਫੋਰਡ ਨਹੀਂ ਕਰ ਸਕਦੇ ਹੁੰਦੇ। ਬਹੁਤ ਟ੍ਰੀਟਮੈਂਟ ਵੀ ਆਉਂਦੇ ਨੇ ਮਾਰਕੀਟ ਦੇ ਵਿੱਚ, ਬਹੁਤ ਡਾਕਟਰ ਲੇਜ਼ਰ ਟ੍ਰੀਟਮੈਂਟ ਕਰਦੇ ਨੇ, ਹਨਾ, ਮਤਲਬ ਬਹੁਤ ਸਾਰੀ ਟੈਕਨੀਕ ਆ ਗਈਆਂ ਨੇ ਅੱਜ ਕੱਲ੍ਹ ਫੇਸ ਦੇ ਲਈ, ਫੇਸ਼ੀਅਲਸ ਆਉਂਦੇ ਨੇ, ਬਟ ਨਹੀਂ ਫਰਕ ਪੈਂਦਾ, ਹਨਾ। ਆਪਾਂ ਕਹਿੰਦੇ ਹਾਂ ਕਈ ਅਫੋਰਡ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਪੈਂਦਾ ਚਲੋ ਉਹਨਾਂ ਨੂੰ ਪੈਂਦਾ ਹੋਊਗਾ, ਆਪਾਂ ਨਹੀਂ ਜੱਜ ਨਹੀਂ ਕਰਦੇ ਕਿਸੇ ਨੂੰ, ਬਟ ਕਈ ਅਫੋਰਡ ਨਹੀਂ ਕਰ ਸਕਦੇ ਹੁੰਦੇ, ਤਾਂ ਤੁਸੀਂ ਘਰ ਦੇ ਵਿੱਚ ਆਪਣਾ ਜਿਹੜੀਆਂ ਛਾਈਆਂ ਠੀਕ ਕਰ ਸਕਦੇ ਹੋ। ਜਿਹੜਾ ਮੈਂ ਤੁਹਾਨੂੰ ਫੇਸ ਪੈਕ ਦੱਸਿਆ, ਤੁਸੀਂ ਰੈਗੂਲਰ ਯੂਜ਼ ਕਰੋ, ਡੇਲੀ ਯੂਜ਼ ਕਰੋ, ਡੈਫੀਨਿਟਲੀ ਤੁਹਾਨੂੰ ਫਰਕ ਪਊਗਾ। ਇੱਕ ਹਫਤੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਵਿਜ਼ੀਬਲ ਹੋਣਾ ਸ਼ੁਰੂ ਹੋ ਜਾਊਗਾ। ਤੇ ਦੂਜੀ ਗੱਲ, ਮੈਂ ਡਾਕਟਰ ਕੋਲੋਂ ਮੈਡੀਸਿਨ ਖਾਈ ਸੀਗੀ ਤੇ ਮੈਂ ਆਪਣੇ ਕਿਸੇ ਬਲੌਗ ਦੇ ਵਿੱਚ ਵੀ ਦਿਖਾਇਆ ਸੀਗਾ, ਤੇ ਪਟਿਆਲੇ ਆਪਣੇ ਇੱਥੇ ਡਾਕਟਰ ਨੇ, ਸਕਿਨ ਵਾਲੇ ਡਾਕਟਰ, ਮੈਂ ਉਹਨਾਂ ਤੋਂ ਮੈਡੀਸਿਨ ਖਾਈ ਸੀ ਤਿੰਨ ਮੰਥ। ਤਿੰਨ ਮੰਥ ਮੈਂ ਮੈਡੀਸਿਨ ਖਾਈ ਸੀ ਤੇ ਮੈਨੂੰ ਕਾਫੀ ਅੱਛਾ ਰਿਜ਼ਲਟ ਮਿਲਿਆ ਸੀਗਾ। ਤੇ ਕਈਆਂ ਨੂੰ ਮਿਲਦਾ, ਕਈਆਂ ਨੂੰ ਨਹੀਂ ਮਿਲਦਾ, ਬਟ ਮੇਰੀ ਸਕਿਨ ਤੇ ਉਹਨਾਂ ਦੀ ਮੈਡੀਸਨ ਨੇ ਬਹੁਤ ਅੱਛਾ ਇਫੈਕਟ ਕੀਤਾ ਤੇ ਕਾਫੀ ਜ਼ਿਆਦਾ ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋ ਕਲੀਅਰ ਹੋ ਚੁੱਕੀ ਹੈ, ਕਿਉਂਕਿ ਮੇਰੇ ਇਸ ਇਸ ਤਰ੍ਹਾਂ ਦੇ ਨੀਚੇ ਨੂੰ ਛਾਈਆਂ ਹੋ ਗਈਆਂ ਸੀਗੀਆਂ, ਜੋ ਕਿ ਸੱਚੀ ਮੈਨੂੰ ਬਹੁਤ ਹੀ ਗੰਦੀਆਂ ਲੱਗਦੀਆਂ ਸੀ ਤੇ ਮੈਂ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਗਈ ਸੀ। ਕਿਉਂਕਿ ਜਦੋਂ ਆਪਾਂ ਕਿੰਨਾ ਹੀ ਮਹਿੰਗਾ ਸੂਟ ਪਾ ਲਈਏ, ਕਿੰਨਾ ਹੀ ਕੁਝ ਕਰ ਲਈਏ, ਜਦੋਂ ਆਪਣੇ ਫੇਸ ਤੇ ਦਾਗ ਧੱਬੇ ਹੋਣਗੇ, ਆਪਾਂ ਬਿਲਕੁਲ ਕੌਨਫੀਡੈਂਸ ਫੀਲ ਨਹੀਂ ਕਰਦੇ ਆਪਣੇ ਆਪ ਦੇ ਵਿੱਚ, ਆਪਾਂ ਨੂੰ ਕੌਨਫੀਡੈਂਟ ਨਹੀਂ ਹੁੰਦੇ ਆਪਾਂ ਬਿਲਕੁਲ। ਤੇ ਆਪਾਂ ਨੂੰ ਹੁੰਦਾ ਯਾਰ ਨਹੀਂ ਕਿ ਹਨਾ ਵੀ ਮੇਰੀ ਸਕਿਨ ਦੇ ਵਿੱਚ ਕਮੀ ਹੈ। ਜਦੋਂ ਆਪਾਂ ਫਾਊਂਡੇਸ਼ਨ ਵੀ ਲਗਾਉਂਦੇ ਹਾਂ, ਕੋਈ ਮੇਕਅਪ ਵੀ ਕਰਦੇ ਹਾਂ, ਤਾਂ ਬਹੁਤ ਕਾਲਾ ਕਾਲਾ ਦਿਖਦਾ, ਕਿਉਂਕਿ ਦਾਗ ਬਹੁਤ ਜ਼ਿਆਦਾ ਹੁੰਦੇ ਨੇ ਫੇਸ ਤੇ। ਤਾਂ ਬਸ ਮੈਂ ਤੁਹਾਨੂੰ ਇਹੀ ਕਹਿੰਦੀ ਹਾਂ, ਹੈਲਦੀ ਡਾਈਟ ਲਓ, ਪੂਰੀ ਨੀਂਦ ਲਓ, ਠੀਕ ਹੈ। ਅਗਰ ਤੁਸੀਂ ਚਾਹੁੰਦੇ ਹੋ ਤੁਹਾਡੀ ਸਕਿਨ ਹੈਲਦੀ ਰਹੇ, ਵੱਧ ਤੋਂ ਵੱਧ ਪਾਣੀ ਪੀਓ। ਬਾਕੀ ਮੈਂ ਆਪਣੀ Skin care ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਤੁਸੀਂ ਇੱਕ ਡੇਲੀ ਕੈਪਸੂਲ ਖਾਣਾ ਸਕਿਨ ਵਿਟ ਦਾ, ਉਹ ਤੁਸੀਂ ਹੁਣ ਤੋਂ ਹੀ ਸ਼ੁਰੂ ਕਰ ਦਿਓ। ਅਗਰ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਆਹ ਵੀਡੀਓ ਸਕਿਪ ਕਰਕੇ ਹੁਣੇ ਜਾ ਕੇ ਆਪਣੀ ਕਿਸੇ ਫੈਮਿਲੀ ਮੈਂਬਰ ਨੂੰ ਭੇਜ ਦਿਓ ਜਾਂ ਖੁਦ ਜਾਓ ਤੇ ਜਾ ਕੇ ਅੱਜ ਹੀ ਸਕਿਨ ਵਿਟ, ਬਾਇਓਟਿਨ ਦੀ ਸਕਿਨ ਵਿਟ ਆ, ਮੈਂ ਆਪਣੀ Skin care ਦੇ ਵਿੱਚ ਉਹਦਾ ਸਕਰੀਨਸ਼ਾਟ ਲਗਾਇਆ, ਉਹ ਵਾਲੀ ਮੈਡੀਸਨ ਲੈ ਕੇ ਆਓ ਤੇ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਉਹ ਆਪਣੀ ਸਕਿਨ ਦੇ ਲਈ ਆ, ਆਪਣੀ ਹੈਲਥ ਦੇ ਲਈ ਆ, ਕਿਉਂਕਿ ਜਿਹੜੀ ਆਪਣੇ ਸਰੀਰ ਦੇ ਵਿੱਚ ਕਮੀਆਂ ਹੁੰਦੀਆਂ ਨੇ ਉਹ ਉਹਨਾਂ ਨੂੰ ਪੂਰਾ ਕਰਦਾ। ਕਿਉਂਕਿ ਅੱਜ ਕੱਲ੍ਹ ਇੰਨੀਆਂ ਜ਼ਿਆਦਾ ਚੀਜ਼ਾਂ ਦੇ ਵਿੱਚ ਮਿਲਾਵਟ ਹੋ ਗਈ ਹੈ ਕਿ ਅਸੀਂ ਉਹ ਜਿਹੜੇ ਪ੍ਰੋਟੀਨ ਜਾਂ ਵਿਟਾਮਿਨਸ ਨੇ ਹਨਾ, ਜੋ ਵੀ ਸਾਡੀ ਸਕਿਨ ਨੂੰ ਚਾਹੀਦਾ, ਉਹ ਸਾਨੂੰ ਅੱਜ ਕੱਲ੍ਹ ਨਹੀਂ ਮਿਲ ਰਿਹਾ ਹੈਗਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮਿਲਾਵਟ ਆ ਗਈ ਹੈ। ਫਰੂਟਸ ਦੇ ਵਿੱਚ ਦੇਖ ਲਓ, ਵੈਜੀਟੇਬਲਸ ਦੇਖ ਲਓ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ ਗਈ ਹੈ। ਇਸ ਕਰਕੇ ਆਪਾਂ ਨੂੰ ਮੈਡੀਸਨ ਵਗੈਰਾ ਖਾ ਕੇ ਹੀ ਉਹ ਆਪਣੀ ਜਿਹੜੀ ਕਮੀਆਂ ਪੂਰੀ ਕਰਨੀ ਪੈਣੀ ਆ ਸਕਿਨ ਦੀ ਹੈਲਥ ਲਈ, ਠੀਕ ਹੈ। ਤੇ ਜੂਸ ਡੇਲੀ ਪੀਣਾ, ਨਾਰੀਅਲ ਪਾਣੀ ਡੇਲੀ ਪੀਓ। ਅਗਰ ਤੁਸੀਂ ਨਾਰੀਅਲ ਪਾਣੀ ਨਹੀਂ ਅਫੋਰਡ ਕਰ ਸਕਦੇ, ਮੈਨੂੰ ਇੱਕ ਲਾਈਵ ਦੇ ਵਿੱਚ ਕਮੈਂਟ ਵੀ ਆਇਆ ਸੀਗਾ ਕਿ ਅੱਸੀ ਰੁਪਏ ਦਾ ਕੋਕੋਨਟ ਦਾ ਹਨਾ ਵਾਟਰ ਆ, ਵੀ ਨਾਰੀਅਲ ਆ, ਵੀ ਦੀਦੀ ਅਸੀਂ ਕਿੱਦਾਂ ਹਨਾ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਨਹੀਂ ਅਫੋਰਡ ਕਰ ਸਕਦਾ ਕੋਈ ਵੀ, ਡੇਲੀ ਅੱਸੀ ਰੁਪਏ ਨਹੀਂ ਲਗਾ ਸਕਦਾ ਆਪਣੀ ਸਕਿਨ ਦੇ ਲਈ। ਤੇ ਤੁਸੀਂ ਡੇਲੀ ਪਾਣੀ ਤਾਂ ਪੀ ਸਕਦੇ ਹੋ ਨਾ, ਪਾਣੀ ਬਿਲਕੁਲ ਫ੍ਰੀ ਆ, ਪਾਣੀ ਦੇ ਕੋਈ ਪੈਸੇ ਲੱਗਦੇ ਨਹੀਂ ਹੈਗੇ। ਤੁਸੀਂ ਡੇਲੀ ਦੋ ਲੀਟਰ ਪਾਣੀ ਪੀਣਾ, ਐਟਲੀਸਟ ਸੱਤ ਅੱਠ ਗਲਾਸ ਡੇਲੀ ਇਨਟੇਕ ਕਰੋ, ਠੀਕ ਹੈ। ਵੱਧ ਤੋਂ ਵੱਧ ਪਾਣੀ ਪੀਓ, ਫਰੂਟ ਖਾਓ ਤੇ ਹੈਲਦੀ ਸੈਲਡ ਵਗੈਰਾ ਹੋ ਗਿਆ, ਜਿੱਦਾਂ ਆਪਣਾ ਸਬਜ਼ੀਆਂ ਹੋ ਗਈਆਂ ਗ੍ਰੀਨ, ਠੀਕ ਹੈ, ਉਹ ਖਾਓ ਤਾਂ ਤੁਹਾਡੀ ਡੈਫੀਨਿਟਲੀ ਸਕਿਨ ਵੈਸੇ ਹੀ ਕਲੀਅਰ ਹੋ ਜਾਣੀ ਆ। ਬਾਹਰੋਂ ਸਕਿਨ ਦੇ ਨਾਲ ਨਾਲ ਤੁਹਾਨੂੰ ਅੰਦਰੋਂ ਵੀ ਆਪਣੀ ਸਕਿਨ ਦਾ ਜਿਹੜਾ ਧਿਆਨ ਰੱਖਣਾ ਪਊਗਾ, ਤਾਂ ਹੀ ਤੁਹਾਡੀ ਸਕਿਨ ਹੈਲਦੀ ਹੋਊਗੀ। ਤੇ ਤੁਸੀਂ ਮਲੇਠੀ ਪਾਊਡਰ ਤੇ ਦਹੀਂ ਦਾ ਫੇਸ ਪੈਕ ਡੇਲੀ ਯੂਜ਼ ਕਰੋ, ਤੁਹਾਨੂੰ ਦੇਖਿਓ ਬਹੁਤ ਅੱਛੇ ਰਿਜ਼ਲਟ ਮਿਲਣਗੇ। ਤੇ I hope guys ਤੁਹਾਨੂੰ ਇਹ ਵੀਡੀਓ ਜਿਹੜੀ ਤੁਹਾਡੇ ਸਾਰਿਆਂ ਲਈ ਹੈਲਪਫੁਲ ਰਹੀ ਹੋਣੀ। ਮੈਨੂੰ ਜਿੰਨੀ ਨੌਲੇਜ ਸੀਗੀ, ਜੋ ਮੈਨੂੰ ਪਤਾ ਸੀ, ਦੇਖੋ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕੀਤਾ। I hope ਤੁਸੀਂ ਇਹ ਟਰਾਈ ਕਰੋਗੇ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਰਿਜ਼ਲਟ ਵਿਜ਼ੀਬਲ ਹੋਏ ਨੇ ਜਾਂ ਨਹੀਂ ਹੋਏ।
ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। I hope ਤੁਹਾਨੂੰ ਇਹ ਵੀਡੀਓ ਪਸੰਦ ਲੱਗੀ ਹੋਣੀ, ਹੈਲਪਫੁਲ ਹੋਈ ਹੋਣੀ। ਅਗਰ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ, ਕੁਝ ਵੀ ਮਦਦ ਮਿਲੀ ਹੋਵੇ, ਤਾਂ ਪਲੀਜ਼ ਪਲੀਜ਼ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ, ਸਬਸਕ੍ਰਾਈਬ ਕਰਿਓ, ਸੋਹਣੇ ਜਿਹੇ ਕਮੈਂਟ ਕਰਕੇ ਦੱਸਿਓ। ਤੇ ਠੀਕ ਹੈ, ਇਹ ਵੀ ਦੱਸਿਓ ਕਿ ਨੈਕਸਟ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਈਏ। ਚਲੋ ਠੀਕ ਹੈ ਜੀ, ਫਿਰ ਹੁਣ ਮਿਲਾਂਗੇ ਨਵੀਂ ਵੀਡੀਓ 'ਚ, ਬਲੌਗ ਦੇ ਵਿੱਚ। ਤਦ ਤੱਕ ਤੁਸੀਂ ਬਣੇ ਰਹੋ, ਜੁੜੇ ਰਹੋ ਚੈਨਲ ਦੇ ਨਾਲ। ਆਪਣਾ ਤੇ ਆਪਣੀ ਫੈਮਿਲੀ ਦਾ ਰੱਖੋ ਧਿਆਨ। ਬਾਏ ਜੀ, ਸਤਿ ਸ਼੍ਰੀ ਅਕਾਲ।